Jalandhar 'ਚ ਵੱਡੀ ਵਾਰਦਾਤ, ਲੁਟੇਰਿਆਂ ਦੇ ਟੋਲੇ ਨੇ ਖਾਲੀ ਕਰਤੀ ਸੁਨਿਆਰੇ ਦੀ ਦੁਕਾਨ, 10 ਮਿੰਟਾਂ 'ਚ ਗਾਇਬ ਕਰ ਗਏ ਲੱਖਾਂ ਦਾ ਸਮਾਨ। ਸੀਸੀਟੀਵੀ 'ਚ ਕੈਦ ਹੋਈ ਸਾਰੀ ਵਾਰਦਾਤ। ਜੀ ਹਾਂ, ਇਹ ਤਾਂ ਹੁਣ ਹੱਦ ਹੀ ਹੋ ਗਈ। ਇਸ ਨੂੰ ਲੁੱਟ ਕਹੀਏ ਜਾਂ ਡਾਕਾ ਕਹੀਏ ਜਾਂ ਕੀ ਕਹੀਏ, ਸਮਝ ਹੀ ਨਹੀਂ ਆ ਰਿਹਾ। ਹਾਂ, ਇੰਨਾ ਜ਼ਰੂਰ ਸਮਝ ਆ ਰਿਹਾ ਹੈ ਕਿ ਸੂਬੇ 'ਚ ਵਪਾਰੀਆਂ ਦਾ ਤਾਂ ਰੱਬ ਹੀ ਰਾਖਾ ਹੈ। ਜੀ ਹਾਂ, ਜਲੰਧਰ ਵੈਸਟ ਦੀ ਬਸਤੀ ਬਾਵਾ ਖੇਲ ਤੋਂ ਚੋਰੀ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ। ਚੋਰਾਂ ਦੇ ਇੱਕ ਗਿਰੋਹ ਦੇ ਵੱਲੋਂ, ਲੁਟੇਰਿਆਂ ਦੇ ਇੱਕ ਟੋਲੇ ਦੇ ਵੱਲੋਂ ਇੱਕ ਗਹਿਣਿਆਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਨਿਸ਼ਾਨਾ ਕੀ ਬਣਾਇਆ ਗਿਆ ਹੈ, ਪੂਰੀ ਰੀਝ ਨਾਲ ਟਾਈਮ ਲਗਾ ਕੇ ਦੁਕਾਨ 'ਚ ਪਿਆ ਇੱਕ ਇੱਕ ਗ੍ਰਾਮ ਸੋਨਾ ਚਾਂਦੀ ਚੋਰੀ ਕਰ ਲਿਆ ਗਿਆ ਹੈ। ਮਿਲੀ ਜਾਣਕਾਰੀ ਮੁਤਾਬਕ ਲਗਭਗ 10 ਤੋਂ 12 ਚੋਰਾਂ ਨੇ 10 ਮਿੰਟਾਂ 'ਚ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ, ਦੁਕਾਨ ਹੀ ਖਾਲੀ ਕਰ ਦਿੱਤੀ। ਇਹਨਾਂ ਲੁਟੇਰਿਆਂ ਦੇ ਮੂੰਹ ਤੇ ਨਕਾਬ ਅਤੇ ਹੱਥਾਂ 'ਚ ਹਥਿਆਰ ਸਨ। ਚੋਰਾਂ ਨੇ ਦੁਕਾਨ ਦਾ ਸ਼ਟਰ ਤੋੜਨ ਦੇ ਲਈ ਲੋਹੇ ਦੀਆਂ ਰਾੜਾਂ ਦਾ ਇਸਤੇਮਾਲ ਕੀਤਾ, ਅੰਦਰ ਗਏ, ਰੀਝ ਨਾਲ ਦੁਕਾਨ ਲੁੱਟੀ ਤੇ ਫਿਰ ਫਰਾਰ ਹੋ ਗਏ ਤੇ ਸਭ ਕੁਝ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਿਆ।
3:20-25 ਮਿੰਟ ਤੇ ਫੋਨ ਆਇਆ ਰਾਹਗੀਰ ਦਾ ਕਿ ਬੱਬਰ ਭਾਜੀ, ਤੁਹਾਡਾ ਸਮਾਨ ਸਾਰਾ ਖਿਲਰਿਆ ਵਾ ਬਾਹਰ ਤੇ ਸ਼ਟਰ ਸਾਰਾ ਚੱਕਿਆ। ਤੇ ਅਸੀਂ ਉਸੇ ਵੇਲੇ ਕੈਮਰੇ ਖੋਲ੍ਹੇ, ਕੈਮਰੇ ਖੋਲ੍ਹਦੇ ਸਾਰ ਹੀ ਭੱਜੇ ਆਏ ਆ। ਆਣ ਕੇ ਦੇਖਿਆ, ਸ਼ਟਰ ਸਾਰਾ ਚੱਕਿਆ ਪਿਆ ਸੀ, ਡੱਬੇ ਸਾਰੇ ਬਾਹਰ ਚਾਂਦੀ ਦੇ ਸਾਰੇ ਖਿਲਰੇ ਪਏ ਸੀ। 12-13 ਜਣੇ ਸੀਗੇ ਤੇ ਸਾਰੇ ਹਿੰਦੀ ਬੋਲਦੇ ਸੀ। ਤੇ ਦੇਖੋ, ਹੁਣ ਪਤਾ ਨਹੀਂ ਕਿਹਨਾਂ ਨੇ ਕੀ ਸਾਜ਼ਿਸ਼ ਰਚੀ ਹੈ। 20-25 ਕਿਲੋ ਚਾਂਦੀ ਸੀ, ਜਿਹੜੀ ਕਿ 70-80 ਲੱਖ ਦੀ ਚਾਂਦੀ ਹੋ ਗਈ। 5 ਤੋਲੇ, 4-5 ਤੋਲੇ ਸੋਨਾ ਗੱਲੇ 'ਚ ਪਿਆ ਸੀ ਸਿਰਫ। ਉਹਦੇ 'ਚ ਰਾਤੀ ਆਪਾਂ ਸਮਾਨ ਲੈ ਕੇ ਆਏ ਸੀ, ਗਾਹਕ ਦਾ ਸਮਾਨ ਸੀਗਾ, ਉਹਦੇ 'ਚ ਸਮਾਨ ਸੈੱਟ ਸੁੱਟ ਸੀਗਾ ਤੇ ਉਹ ਵੀ ਮਤਲਬ ਕਿ ਸਾਰਾ ਕੁਝ ਬਿਲਕੁਲ ਖਾਲੀ ਕਰ।
ਇਹ ਸਾਰੇ ਇਹਨਾਂ ਨੇ ਨਾ ਕੋਈ ਨਾ ਕੋਈ ਰੇਕੀ ਜ਼ਰੂਰ ਕੀਤੀ, ਜਿੱਦਾਂ ਤੁਸੀਂ ਕਹਿ ਰਹੇ ਹੋ ਨਾ ਵੀ ਕੋਈ ਨਾ ਕੋਈ ਪਹਿਲੋਂ ਗਾਹਕ ਬਣ ਕੇ ਆਇਆ ਜਾਂ ਕੁਛ। ਉਹ ਹੁਣ ਅਸੀਂ ਇਹਨੂੰ ਕਿਹਾ ਵੀ ਇੱਕ ਵਾਰੀ ਖੋਲ ਕੇ ਨਾ ਆਪਣੇ ਕੈਮਰੇ ਕੱਲ੍ਹ ਦੇ ਤੇ ਆ ਪਰਸੋਂ ਦੇ, ਦੋ ਤਿੰਨਾਂ ਦਿਨਾਂ ਦੇ ਜਿਹੜੇ ਪੁਰਾਣੇ ਕੈਮਰੇ ਆ ਨਾ, ਇੱਕ ਵਾਰੀ ਉਹਨੂੰ ਖੋਲ ਕੇ ਸਾਰਾ ਉਹਨੂੰ ਚੈੱਕ ਕੀਤਾ ਜਾਵੇ ਵੀ ਸਾਡੇ ਕੋਲ ਕਿਹੜਾ ਕਿਹੜਾ ਗਾਹਕ ਆਇਆ। ਜਿਹੜਾ ਤੇ ਨੋਨ ਕੋਈ ਮਹੱਲੇ ਦਾ ਵਾ, ਫੱਟ ਪਤਾ ਲੱਗ ਜਾਂਦਾ। ਜਿਹੜਾ ਕੋਈ ਦੂਸਰਾ ਵਾ ਬੰਦਾ, ਉਹ ਇੱਕ ਮਿੰਟ 'ਚ ਪਤਾ ਲੱਗ ਜਾਣਾ ਵੀ ਇਹ ਬੰਦਾ ਕੋਈ ਬਾਹਰੋਂ ਆਇਆ।
ਕਿੰਨੀ ਕੀ ਚੋਰੀ ਹੋਈ ਹੋਣੀ, ਕਿੰਨੀ ਕੀ ਅਮਾਉਂਟ ਦੀ ਹੋਣੀ?
ਚੋਰੀ ਲਗਭਗ ਤੁਸੀਂ ਹਿਸਾਬ ਲਾ ਲਓ ਕਿ ਮੇਰੇ ਹਿਸਾਬ ਨਾਲ 80 ਤੋਂ 90 ਲੱਖ ਰੁਪਈਆ ਬਣ ਜਾਣਾ।
ਦੁਕਾਨ ਮਾਲਕ ਨੇ ਦੱਸਿਆ ਕਿ ਸਵੇਰੇ 6 ਵਜੇ ਬਾਜ਼ਾਰ ਵਿੱਚ ਲੋਕਾਂ ਨੇ ਟੁੱਟਿਆ ਹੋਇਆ ਸ਼ਟਰ ਵੇਖਿਆ ਤੇ ਪੁਲਿਸ ਤੇ ਦੁਕਾਨ ਮਾਲਕ ਨੂੰ ਜਾਣਕਾਰੀ ਦਿੱਤੀ। ਸੂਚਨਾ ਮਿਲਣ ਤੇ ਪੁਲਿਸ ਦੀ ਟੀਮ ਵੀ ਮੌਕੇ ਤੇ ਪਹੁੰਚੀ ਤੇ ਜਾਂਚ ਸ਼ੁਰੂ ਕੀਤੀ ਗਈ। ਫਿਲਹਾਲ ਪੁਲਿਸ ਇਸ ਫੁਟੇਜ ਦੇ ਆਧਾਰ ਤੇ ਚੋਰਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਦੁਕਾਨ ਮਾਲਕ ਨੇ ਦੱਸਿਆ ਕਿ ਚੋਰਾਂ ਨੇ ਉਸ ਦੀ ਦੁਕਾਨ ਚੋਂ ਲਗਭਗ 70 ਤੋਂ 80 ਲੱਖ ਰੁਪਏ ਦੇ ਸੋਨੇ ਚਾਂਦੀ ਦੇ ਗਹਿਣੇ ਚੋਰੀ ਕਰ ਲਏ ਨੇ। ਚੋਰਾਂ ਨੇ ਦੁਕਾਨ 'ਚ ਦਾਖਲ ਹੋ ਕੇ ਸੇਫ ਅਤੇ ਕਾਊਂਟਰ 'ਚ ਰੱਖੇ ਕੀਮਤੀ ਸੋਨੇ ਚਾਂਦੀ ਦੇ ਗਹਿਣਿਆਂ ਨੂੰ ਨਿਸ਼ਾਨਾ ਬਣਾਇਆ, ਇੱਕ ਇੱਕ ਗ੍ਰਾਮ ਚੋਰੀ ਕਰ ਲਿਆ।
ਪੁਲਿਸ ਦੀ ਨਫਰੀ ਨਹੀਂ ਹੈ, ਬੰਦੇ ਫੜੇ ਨਹੀਂ ਜਾਂਦੇ, ਟਰੇਸ ਨਹੀਂ ਹੁੰਦੇ।
ਨਫਰੀ ਹੈ ਨਹੀਂ, ਮੈਂ ਨਾ ਪੁਲਿਸ ਇਹਨਾਂ ਆਪਣੇ ਚਹੇਤਿਆਂ ਦੇ ਘਰ ਜ਼ਿਆਦੀ ਲਾਈ ਆ।
ਤੁਹਾਡਾ ਇਹੀ ਏਰੀਆ?
ਇਹੋ ਏਰੀਆ।
ਕਿੰਨੀ ਕੁ ਵਾਰੀ ਇੱਥੋਂ ਸਵੇਰੇ ਗਸ਼ਤ ਹੁੰਦੀ ਹੈ, ਕਿੰਨੀ ਕੁ ਵਾਰੀ ਪੀਸੀਆਰ ਲੰਘਦੀ ਹੈ?
ਇਹ ਮੇਰਾ ਘਰ ਹੀ ਇੱਥੇ ਆ, ਇਸੇ ਗਲੀ 'ਚ ਅਗਲੇ ਬੰਨੇ ਘਰ ਵਾ।
ਗਸ਼ਤ ਕਿੰਨੀ ਕੁ ਵਾਰੀ ਹੁੰਦੀ ਹੈ, ਪੁਲਿਸ ਕਿੰਨੀ ਕੁ ਵਾਰੀ?
ਬਈ ਅਸੀਂ ਤਾਂ ਕਦੀ ਦੇਖੀ ਨਹੀਂ, ਅਸੀਂ ਤਾਂ ਦੇਖੀ ਨਹੀਂ। ਆਹ ਸਾਰੇ ਮਹੱਲੇ ਵਾਲੇ ਹੀ ਆ, ਸਾਰੇ ਮਹੱਲੇ ਵਾਲੇ ਆ
ਇੱਥੇ ਕਦੀ ਨਹੀਂ ਆਉਂਦੀ, ਇੱਥੇ ਕੋਈ ਪੁਲਿਸ ਨਹੀਂ ਆਉਂਦੀ। ਇੱਥੇ ਦਿਨ ਵੇਲੇ ਸ਼ਾਮ ਵੇਲੇ ਲੁੱਟ ਲੈਂਦੇ ਆ।
ਇੱਥੋਂ ਦੇ।
ਕਦੀ ਆਪ ਥਾਣੇ ਪਹੁੰਚ ਕੀਤੀ ਕਿ ਮੇਰੇ ਏਰੀਆ ਦੇ ਵਿੱਚ ਨਫਰੀ ਵਧਾਓ? ਜੋ
ਬਿਲਕੁਲ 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 ਬਿਲਕੁਲ, ਬੜੀ ਵਾਰੀ ਕਿਹਾ ਜੀ।
ਬਹੁਤ ਪਹੁੰਚ ਕੀਤੀ ਆ, ਬੜੀ ਵਾਰੀ।
ਬਸਤੀ ਬਾਵਾ ਖੇਲ ਗਿਆ, ਇੱਕ ਨੰਬਰ ਡਿਵੀਜ਼ਨ ਕਿਹਾ, ਕਿਉਂਕਿ ਸਾਨੂੰ ਦੋਨੇ ਏਰੀਆ।
ਜਵਾਬ ਕੀ ਮਿਲਦਾ?
ਜਵਾਬ ਇਹ ਮਿਲਦਾ ਜੀ, ਭਰਤੀ ਹੈ ਨਹੀਂ, ਮੁਲਾਜ਼ਮ ਹੈ ਨਹੀਂ।
ਮੁਲਾਜ਼ਮ ਹੈ ਨਹੀਂ।
ਅੱਗੋਂ ਜਵਾਬ ਇਹ ਮਿਲਦਾ।
ਜਿਹੜੀ ਭਰਤੀ ਹੈ ਉਹਨਾਂ ਨੇ ਉਹਨਾਂ ਦੇ ਪਰਿਵਾਰਾਂ ਨੂੰ ਦਿੱਤੀ ਹੋਈ ਹੈ, ਜਿਹੜੇ ਉਹਨਾਂ ਦੇ ਕੋਈ ਅਹੁਦੇਦਾਰ ਵੀ ਨਹੀਂ ਉਸ ਪਾਰਟੀ 'ਚ,
ਇਹ ਸਰਕਾਰ ਸਰ ਇਸੇ ਕਰਕੇ ਹੀ ਨਾਕਾਮ ਬਿਲਕੁਲ ਹੋ ਗਈ ਹੈ, ਕਿਉਂਕਿ ਜਦੋਂ
ਕਹਿ ਤਾਰੇ
ਉਹਨਾਂ ਨੂੰ ਆਪਣੇ ਪਰਿਵਾਰਾਂ ਨੂੰ ਦੇ ਦਿੱਤੀ।
ਪੁਲਿਸ ਮੁਲਾਜ਼ਮ ਹੀ ਹੈ ਨਹੀਂ ਆਪਣੇ ਕੋਲ ਇੱਕ ਮਿੰਟ ਵਾਸਤੇ,
ਬਿਲਕੁਲ ਸਿੱਧਾ ਹੀ ਕਹਿਣ ਲੱਗੇ ਨੇ ਕਿ ਮੁਲਾਜ਼ਮ ਹੀ ਨਹੀਂ ਹੈਗੇ ਸਾਡੇ ਕੋਲ।
ਜਿਹੜੇ ਉਹਨਾਂ ਦੇ।
ਮੁਲਾਜ਼ਮ ਹੈ ਨਹੀਂ, ਸਾਫ਼ ਇਹ ਗੱਲ ਕਹਿ ਦਿੰਦੇ ਮੁਲਾਜ਼ਮ ਹੈ ਨਹੀਂ ਭਾਈ।
ਚੋਰੀ ਸੋਮਵਾਰ ਸਵੇਰੇ 4 ਵਜੇ ਦੇ ਕਰੀਬ ਹੋਈ, ਜਦੋਂ ਲੋਕ ਆਪੋ ਆਪਣੇ ਘਰਾਂ 'ਚ ਰਜਾਈਆਂ 'ਚ ਸੁੱਤੇ ਪਏ ਸਨ ਤੇ ਚੋਰਾਂ ਦਾ ਇਹ ਟੋਲਾ ਆਪਣਾ ਕੰਮ ਕਰ ਰਿਹਾ ਸੀ। ਇਸ ਵਾਰਦਾਤ ਤੋਂ ਬਾਅਦ ਸਥਾਨਕ ਲੋਕਾਂ ਤੇ ਵਪਾਰੀਆਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਕਿ ਸਰਕਾਰਾਂ ਤਾਂ ਪਹਿਲਾਂ ਵੀ ਸੀ, ਪਰ ਇੰਨੀ ਹਨੇਰਗਰਦੀ ਕਿਸੇ ਦੇ ਰਾਜ 'ਚ ਨਹੀਂ ਵੇਖੀ। ਹੁਣ ਦੁਕਾਨ ਦਾ ਮਾਲਕ ਇਹਨਾਂ ਮੁਲਜ਼ਮਾਂ ਦੀ ਗ੍ਰਿਫਤਾਰੀ ਅਤੇ ਆਪਣੇ ਨੁਕਸਾਨ ਦੀ ਭਰਪਾਈ ਦੀ ਮੰਗ ਕਰ ਰਿਹਾ ਹੈ। ਵੇਖਦੇ ਹਾਂ ਕਿ ਮੁਲਜ਼ਮ ਕਦੋਂ ਪੁਲਿਸ ਦੇ ਹੱਥੇ ਚੜ੍ਹਦੇ ਨੇ। ਜਲੰਧਰ ਤੋਂ ਪਰਮੀਤ ਸਿੰਘ ਦੀ ਰਿਪੋਰਟ, PTC news.